ਦੇਖੀ ਤੇ ਕਿੰਨਾ ਕੁ ਆਉਂਦਾ ਮੈਂ। ਸਹੀ ਆ।
ਬੈਠੀ ਆਂ ਬਰਾਂਡੇ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਕਿ ਸਾਰੇ ਠੀਕ ਠਾਕ ਹੋਵੋਗੇ। ਆ ਵਾਲ ਵੂਲ ਕਾਫੀ ਵੱਡੇ ਹੋਏ ਆ ਨਾ, ਤੁਹਾਨੂੰ ਦੱਸਿਆ ਹੀ। ਹੁਣ ਦੇਖਦਾ ਆ, ਮੈਂ ਫੋਨ ਕਰਦਾ ਨਾਈ ਨੂੰ, ਤੇ ਮੁੰਡਾ ਆਪਣੇ ਪਿੰਡ ਦਾ ਹੀ ਆ, ਤੇ ਆ ਕੇ ਉਹਨੂੰ ਕਹਿੰਦਾ ਵੀ ਕੱਟ ਯਾਰ ਮਾੜਾ ਜਿਹਾ ਇਹਨੂੰ ਸੈੱਟ ਕਰ, ਤੇ ਖਰਾਬ ਹੋਇਆ ਪਿਆ ਮੂੰਹ ਵੀ ਬੜਾ ਨਾ, ਦਾੜ੍ਹੀ ਦੂੜੀ ਵੱਡੀ ਹੋਈ ਆ। ਫਿਰ ਦੇਖਦੇ ਆ ਆਪਾਂ ਕਰਾਉਂਦੇ ਆ। ਤੇ ਹੋਰ ਸੁਣਾਓ, ਸਭ ਠੀਕ ਠਾਕ ਆ? ਕਮੈਂਟ ਕਰਕੇ ਦੱਸ ਦਿਆ ਕਰੋ ਵੀ ਹਾਂ, ਆਪਣਾ ਹਾਲ ਚਾਲ ਪਤਾ ਲੱਗ ਜਾਂਦਾ ਆ। ਤੇ ਬਾਕੀ ਚੰਗੀਆਂ ਲੱਗਦੀਆਂ ਵੀਡੀਓ ਤੇ ਅੱਗੇ ਸ਼ੇਅਰ ਕਰ ਦਿਆ ਕਰੋ, ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਠੀਕ ਹੈ ਜੀ। ਹਾਂਜੀ, ਲਓ ਵੀ ਮਿੱਤਰੋ, ਤੇ ਹੁਣ ਆਪਾਂ ਪਾਣੀ ਪੂਣੀ ਪੀ ਕੇ ਕਟਾਉਂਦੇ ਆ ਵਾਲ। ਮੁੰਡੇ ਦਾ ਫੋਨ ਆਇਆ ਸੀ, ਕਹਿੰਦਾ ਵੀ ਟਾਈਮ ਹੈਗਾ ਆ, ਵੀ ਮੈਂ ਆਵਾਂ। ਮੈਂ ਕਿਹਾ ਰੁਕ ਜਾ ਦਸ ਕੁ ਮਿੰਟ, ਹੁਣ ਦਸ ਕੁ ਮਿੰਟ ਤੱਕ ਸੱਦਦਾ ਉਹਨੂੰ ਮੈਂ, ਤੇ ਹੋ ਸਕੇ ਤਾਂ ਮੈਂ ਬਲੌਗ ਤੇ ਲੈਣਾ ਆ, ਨਹੀਂ ਤਾਂ ਫਿਰ ਆਪਾਂ ਮਿਲਦੇ ਆ ਬਾਅਦ ਚੋਂ ਕਟਵਾ ਕੇ। ਤੇ ਬਣੇ ਰਹੋ ਬਲੌਗ ਦੇ ਨਾਲ, ਕਿਤੇ ਨਾ ਜਾਣਾ, ਮਿਲਦੇ ਆ ਇੱਕ ਨਵੀਂ ਲੁੱਕ ਦੇ ਨਾਲ।
ਇਹ ਤਾਂ ਗੱਲ ਹੈਗੀ ਹੈ। ਚੱਲ ਹੌਲੀ ਹੌਲੀ ਤਾਂ ਮਾਰਕੀਟ ਬਣੀ ਜਾਂਦੀ ਹੈ।
ਲੋ ਵੀ ਵਾਲ ਲੈ ਆਪਾਂ ਕਟਾ, ਆਹ ਦੇਖੋ।
ਪੂਰਾ ਵਲੌਗ ਬਣਾਉਣਾ ਸੀ ਇਹਦੇ ਨਾਲ।
ਹੈਂ, ਆਹੋ।
ਪੂਰਾ ਬਣਾਇਆ।
ਕੋਈ ਨਾ, ਬਾਕੀ ਨਹਾ ਨੂੰ ਕੇ ਕਰਦੇ ਹਾਂ ਨਾ ਗੱਲਬਾਤ। ਠੀਕ ਹੀ ਆ ਉਦੋਂ ਤਾਂ। ਚਲ।
ਪਹਿਲਾਂ ਸ਼ੈਂਪੂ ਕਹਿੰਦੀ ਸੀ, ਸ਼ੈਂਪੂ ਦੋਨੇ ਦਿਨ ਲੱਗਣਾ।
ਠੀਕ ਹੈ।
ਪੱਟਾ ਹੀ ਨਹੀਂ ਉੱਪਰ।
ਆਹੋ।
ਤਾਂ ਫੇਰ ਅੱਜ
ਲੋ ਵੀ ਆਪਾਂ ਲਿਆ ਨਹਾ ਨੂੰ, ਹੁਣ ਦੇਖੋ ਕਿੱਦਾਂ ਲੱਗਦਾ ਹੈ ਕਿੱਦਾਂ ਨਹੀਂ। ਠੀਕ ਹੈ, ਪਹਿਲਾਂ ਨਾਲੋਂ ਥੋੜ੍ਹਾ ਜਿਹਾ ਮੂੰਹ, ਪਹਿਲਾਂ ਤਾਂ ਜਲੂਸ ਹੀ ਨਿਕਲਿਆ, ਭਾਰਾ ਭਾਰਾ ਬਹੁਤ ਲੱਗਦਾ ਪਿਆ ਸੀ। ਤੇ ਹੁਣ ਆਪਾਂ ਪੀਂਦੇ ਹਾਂ ਚਾਹ, ਕਿਉਂਕਿ ਜਲਦੀ ਜਲਦੀ ਸਵੇਰੇ ਆ ਕੇ ਤੇ ਉਹਨੂੰ ਵੀ ਫਿਰ ਮੁੜ ਕੇ ਹੋਰ ਵੀ ਗਾਹਕ ਗੂਕ ਆ ਜਾਂਦੇ ਨੇ, ਤਾਂ ਮੈਂ ਕਿਹਾ ਵੀ ਪਹਿਲਾਂ ਆ ਕੇ ਮੇਰਾ ਕਰ ਜਾ, ਕਹਿੰਦਾ ਪਹਿਲਾਂ ਦਰਿਆ ਕਰ ਜਾਂਦਾ। ਚਲੋ ਠੀਕ ਆ, ਪੀਂਦੇ ਹਾਂ ਚਾਹ ਚੂ ਹੁਣ, ਫਿਰ ਟੱਕਰਦੇ ਹਾਂ। ਲੋ ਵੀ ਮਿੱਤਰੋ, ਤੇ ਹੁਣ ਆਪਾਂ ਥੋੜ੍ਹਾ ਜਿਹਾ ਅੰ- ਘੁੰਮ ਫਿਰ ਲਈਏ, ਟਾਈਮ ਹੋ ਗਿਆ, ਤੇ ਉਸ ਤੋਂ ਬਾਅਦ ਖਾਂਦੇ ਹਾਂ ਰੋਟੀ, ਕਿਉਂਕਿ ਰੋਟੀ ਖਾਣ ਨੂੰ ਰੋਟੀ ਵੀ ਜੋਗੀ ਜਗ੍ਹਾ ਬਣਾ ਲਈਏ ਮਾੜੀ ਜਿਹੀ ਘੁੰਮ ਫਿਰ ਕੇ ਨਾ, ਪੈ ਪੈ ਨੂੰ ਕਿਹੜਾ ਬਚਦੀ ਆ ਜਲਦੀ।
ਤੇ ਬਾਕੀ ਆ ਮੰਮੀ ਬੈਠੀ ਜਾਂਦੇ। ਮੰਮੀ, ਕਿੱਦਾਂ ਹਾਲ ਚਾਲ? ਠੀਕ ਹੈ?
ਠੀਕ
ਤੂੰ ਵੀ ਹੱਸ ਹੁੱਸ ਪਿਆ ਕਰ ਮਾੜਾ ਮੋਟਾ।
ਠੀਕ ਹੈ ਜੀ, ਟਾਈਮ ਪਾਸ ਹੋ ਜਾਂਦਾ ਜੀ ਘੜੀ ਲੰਘ
ਮੈਂ ਕੋਈ ਨਾ, ਮੰਮੀ ਸਾਡੀ ਇਦਾਂ ਦੀ ਆ ਬਸ ਇਹ।
ਠੀਕ ਹੈ।
ਹੈਂ?
ਜਿਹੜੀ ਘੜੀ ਲੰਘ ਗਈ, ਠੀਕ ਹੈ, ਠੀਕ ਆ।
ਚੱਲ ਤੂੰ ਵਾਲੀਆਂ ਟੈਨਸ਼ਨ ਲਿਆ ਕਰ। ਹੋਰ ਫਿਰ ਰੋਟੀ ਖਾ ਲਈ ਆ?
ਮੈਂ ਤਾਂ ਖਾ ਲਿਆ।
ਹੈਂ?
ਮੈਂ ਖਾ
ਅੱਛਾ, ਚੱਲ ਫਿਰ ਹੁਣ ਮੈਂ ਬਾਅਦ ਚੋਂ ਖਾਂਦਾ ਆ, ਤੁਰ ਫਿਰ ਕੇ ਹਨਾ। ਹਾਂਜੀ, ਤਾਂ ਫਿਰ ਘੁੰਮ ਫਿਰ ਕੇ ਆ ਕੇ ਤੇ ਅੰਦਰ ਰੋਟੀ ਖਾ ਕੇ ਨਾਲੇ ਲਾ ਲਿਆ ਟੀਵੀ ਤੇ ਨਾਲੇ ਆਪਾਂ ਮੰਗਾ ਲਈ ਐਪੀ ਤੇ ਨਾਲ ਪੀਵਾਂਗੇ ਇਹ, ਨਾਲੇ ਦੇਖਾਂਗੇ ਟੀਵੀ। ਖੁੱਲੀ ਤੇ ਜਾਂਦਾ ਆ।
ਨਹੀਂ, ਹੁਣ ਨਹੀਂ ਖੁੱਲੂਗਾ।
ਖੋਲ ਇਹਨੂੰ ਚੰਗੀ ਤਰ੍ਹਾਂ ਭੈੜ।
ਮੈਂ ਕਹਿੰਦਾ ਖੁੱਲੂਗਾ ਹੀ।
ਪੱਕੀ ਗੱਲ ਆ?
ਹਾਂ।
ਕਈ ਵਾਰੀ ਡੈਡੀ ਨੇ ਉੱਠ ਉੱਠ ਲਾਇਆ ਤੇ ਕਈ ਵਾਰੀ ਖੁੱਲੀ ਗਿਆ ਉਹ, ਹਨੇਰੀ ਚੱਲਦੀ ਬਾਹਰ ਤੇ ਉਹ ਕੁੰਡਾ ਪਤਾ ਨਹੀਂ ਲਾ ਸਕਦੇ ਵੀ ਕਿਸੇ ਨੇ ਬਾਹਰੋਂ ਆਉਣਾ ਹੋਊਗਾ ਨਾ, ਐਨੂੰ ਨਹੀਂ ਬਾਹਰ ਆ ਜਾਂ ਕਿੱਦਾਂ, ਤਾਂ ਕਰਕੇ ਅੰਦਰ ਲਾਇਆ ਨਹੀਂ। ਹੁਣ ਸ਼ਾਇਦ
ਇਹ ਲੈਣ ਦੀ ਰੋਟੀ ਉਹਨੂੰ ਕਹਿੰਦਾ ਖਾਂਦੀ ਆ।
ਅਰਬੀ।
ਅਰਬੀ ਹੈ, ਕਿਆ ਬਾਤ ਆ, ਮੇਰੀ ਤਾਂ ਫੇਵਰਟ ਆ ਇਹ। ਹੁਣ ਮੈਂ ਵੀ ਬਾਅਦ ਚ ਖਾਣਾ ਵੀ ਹੈ। ਪਾਪਾ ਵਿਚਾਰਾ ਉਹ ਪਿਆ ਆ।
ਅਗਲੇ ਦਿਨ ਅਗਲੇ ਦਿਨ ਮੈਂ ਹੀ ਜਾਣਾ।
ਹੋਰ ਫੇ ਮੰਮੀ? ਲੋ ਵੀ ਮਿੱਤਰੋ, ਕਟਿੰਗ ਕੁਟਿੰਗ ਕਰਵਾ ਲਈ ਆ। ਜਿੱਦਾਂ ਤੁਹਾਨੂੰ ਕਿਹਾ ਸੀਗਾ ਵੀ ਵਾਲ ਬੜੇ ਵੱਡੇ ਵੱਡੇ ਹੋਏ ਸੀਗੇ। ਲੈ ਦੇਖੋ ਤਾਂ ਹੁਣ ਕਰੋ ਚੈੱਕ, ਸੈੱਟ ਲੱਗਦੇ ਆ ਕਿੱਦਾਂ, ਸਹੀ ਲੱਗਦੇ ਉਦੋਂ ਹੈ?
ਠੀਕ ਆ, ਤੇਰੀ ਚੋਇਸ ਚਾਹੀਦੀ।
ਇਹ ਤਾਂ ਦਿਖਾ ਦੇ ਸਾਰੇ ਆਲੇ ਪਿੱਛੇ ਅੱਗੇ ਪਿੱਛੋਂ ਦੇਖ ਹਾਲ, ਨਾਲੇ ਮੈਂ ਵੀ ਦੇਖ ਲੂੰਗਾ।
ਤੇਰੇ ਵਾਲ।
ਹੂੰ।
ਹੂੰ।
ਮੈਂ ਕਿਹੜਾ ਦੇਖਿਆ ਹੀ ਪਿੱਛੋਂ ਵੀ ਕਿੱਦਾਂ ਲੱਗਦੇ ਕਿੱਦਾਂ ਨਹੀਂ, ਨਾਲੇ ਮੈਂ ਦੇਖ ਲੂੰਗਾ ਨਾ। ਸਹੀ ਆ ਉਹਦਾ। ਚੱਲ ਫੇਰ ਤਾਂ ਫੇਰ ਤਾਂ ਠੀਕ ਆ, ਸਹੀ ਲੱਗਣੀ ਚਾਹੀਦੀ ਆ। ਉਹ ਫੇਰ ਆ ਜਾਣੇ ਆ ਹੋਰ ਪੰਦਰਾਂ ਪੰਦਰਾਂ ਦਸ ਪੰਦਰਾਂ ਦਾ ਨਿਕਲਣੇ ਆ ਫੇਰ ਸਹੀ।
ਯੈਸ।
ਬਾਹਰ ਦੇਖ ਮੌਸਮ ਕਿੰਨਾ ਟਿਕਿਆ ਪਿਆ ਸਿਖਰ ਦੁਪਹਿਰਾ। ਜਾਂ ਮੱਝਾਂ ਦੇਖ ਕੇ ਆ ਬੈਠੀਆਂ ਜਾ ਕੇ, ਨਾਲੇ ਕੈਮਰੇ 'ਚ ਲੈ ਲਈ। ਪੱਖਾ ਪੁੱਖਾ ਲੱਗਾ।
ਇੰਨਾ ਸਿਖਰ ਦੁਪਹਿਰਾ ਬੈਠੀ ਆਂ ਬਰਾਂਡੇ ਦੇ ਵਿੱਚ।
ਬੈਠੀਆਂ ਹੋਣੀਆਂ।
ਬਾਲੀ ਵੀ ਧੁੱਪ ਯਾਰ, ਇਹ ਤੂੰ ਬਾਹਰ ਧੁੱਪ 'ਚ ਬਿਠਾ ਦਈਏ ਤੈਨੂੰ, ਉੱਥੇ ਬੈਠੀ ਰਹਿ ਆਰਾਮ ਨਾਲ।
ਕਿਉਂ ਬਿਠਾ ਦਈਏ?
ਮੈਂ ਤਾਂ ਕਹਿੰਦਾ ਧੁੱਪ 'ਚ ਘੰਟਾ ਇੱਕ ਬਹਿ ਕੇ ਦਿਖਾ ਦੇ।
ਕਿਉਂ ਕਿਉਂ ਬਿਠਾ ਦੇ? ਬੈਠਾ।
ਹਾਂ, ਤੈਨੂੰ ਇਨਾਮ ਦਿੱਤਾ ਜਾਊਗਾ ਇੱਕ ਹਜ਼ਾਰ ਰੁਪਏ ਦਾ।
ਉਹ ਇਨਾਮ ਕੋਈ ਕਿਸੇ ਹੋਰ ਨਹੀਂ ਦੇ ਦੀ।
ਨਹੀਂ ਨਹੀਂ, ਜਾਂ ਧੁੱਪ 'ਚ ਬਹਿ ਆਰਾਮ ਨਾਲ, ਬੈਠੀਆਂ ਮੱਝਾਂ ਆਰਾਮ ਨਾਲ
ਐਡੀ ਧੁੱਪ ਦੇ ਵਿੱਚ ਤੂੰ ਆ। ਮੈਂ ਇੱਕ ਵੀਡੀਓ ਦੇਖੀ, ਕਿਸੇ ਨੇ ਆਮਲੇਟ ਬਣਾਇਆ।
ਧੁੱਪ 'ਚ।
ਇੰਨੀ ਇੰਨੀ ਧੁੱਪ ਆ।
ਨਹੀਂ, ਧੁੱਪ ਜ਼ਿਆਦਾ ਪੈ ਰਹੀ ਹੈ।
ਹਾਂ ਹਾਂ,
ਨਹੀਂ, ਦੂਸਰਾ ਦੱਸ, ਮੱਝਾਂ ਬੈਠੀਆਂ, ਪੱਕਾ ਪੁੱਕਾ ਲੱਗਾ?
ਹੋਰ ਬੈਠੀਆਂ ਆਰਾਮ ਨਾਲ। ਹੂੰ, ਨਜ਼ਾਰੇ ਲੈਂਦੀਆਂ,
ਬਸ ਠੀਕ ਹੈ ਫਿਰ, ਉਹਨਾਂ ਆਰਾਮ ਲੈਂਦੀਆਂ ਕਰਦੀਆਂ ਨਾ। ਔਖਾ ਵੀ ਗਰਮੀ 'ਚ ਉਹ ਵੀ ਕਹਿੰਦੀਆਂ ਹੋਣੀਆਂ ਵੀ ਐਤਕੀ ਤਾਂ ਔਖਾ ਹੀ ਹੈ,
ਇੰਜੋਏ ਕਰਦੀਆਂ। ਔਖਾ ਨਹੀਂ, ਮਹਾ ਔਖਾ ਉਹਨਾਂ ਨੂੰ, ਕਿਉਂਕਿ ਪੱਤਾ ਨਹੀਂ ਹਿਲਦਾ, ਗਰਮੀ ਬਹੁਤ ਜ਼ਿਆਦੀ ਆ।
ਬਹੁਤ ਜ਼ਿਆਦਾ ਕੰਮ ਖਰਾਬ ਆ। ਹੂੰ
ਚਾਰ ਕੁ ਵੱਜਣ ਫੇਰ ਸ਼ਾਂਤੀ ਜਿਹੀ ਰਹਿੰਦੀ, ਫੇਰ ਕੂਲਰ ਲਾ ਦਈਦਾ ਉਹਨਾਂ ਨੂੰ ਬਾਹਰ ਕੱਢ ਕੇ ਨਾ ਤਾਂ।
ਆਹੋ, ਨਹੀਂ ਉਹਦਾ ਠੀਕ ਹੈ, ਫੇਰ ਵੀ ਇਸ ਟਾਈਮ ਤਾਂ ਅੰਦਰ- ਅੰਦਰ ਸਹੀ ਆ। ਚਲੋ ਹਾਂਜੀ, ਤੇ ਆਪਾਂ ਭਾਪੇ ਦੇ ਕੋਲ ਆ ਗਏ ਹਾਂ, ਤਾਂ ਭਾਪੇ ਦਾ ਪੁੱਛਦੇ ਹਾਂ ਹਾਲ ਚਾਲ, ਪਾਪਾ ਵੀ ਕਿਵੇਂ ਆ ਕਿ ਨਹੀਂ। ਪਿਆ ਆ ਪਾਪਾ ਆਰਾਮ ਦੇ ਨਾਲ। ਦੇਖ ਪਾਪਾ ਕਿੱਦਾਂ, ਠੀਕ ਹੈ ਸਿਹਤ?
ਹਾਂ। ਚੰਗੀ ਆ।
ਪਿਆ ਆ?
ਆਹੋ।
ਠੀਕ ਆ। ਹੋਰ ਫਿਰ ਗਰਮੀ ਤੇ ਨਹੀਂ ਲੱਗਦੀ?
ਗਰਮੀ ਲੱਗਦੀ ਆ।
ਕੋਈ ਨਾ, ਗਰਮੀ ਆਪਾਂ ਉੱਧਰ ਚੱਲੇ ਹੁਣ, ਮੈਂ ਵੀ ਚੱਲ ਜਾਣਾ ਉੱਧਰ, ਆਰਾਮ ਨਾਲ ਏਸੀ 'ਚ ਪੈਨੇ ਆ। ਹੈਂ?
ਅੱਛਾ।
ਆਹੋ ਆਹੋ, ਰੋਟੀ ਖਾ ਲਈ ਆ?
ਆਹੋ।
ਬਸ ਠੀਕ ਆ ਫੇ। ਲਾਈ ਪਾਪਾ, ਗਰਮੀ ਆ, ਹੈ ਹੀ ਗਰਮੀ ਬਹੁਤ ਆ, ਲੱਗਣੀ ਤੇ ਹੈਗੀ ਆ ਨਾ। ਤੇ ਹੁਣ ਬਸ ਜਾਂਦੇ ਪੰਜਾਂ ਦਸਾਂ ਮਿੰਟ ਤੱਕ ਅੰਦਰ, ਨਾਲੇ ਏਸੀ ਲਾ ਕੇ ਪੈਨੇ ਰਹਿਣਾ, ਨਾਲੇ ਪਾਪਾ ਪਿਆ ਰਹਿੰਦਾ। ਦਿਨੇ ਮੇਰੇ ਕੋਲ ਪਿਆ ਰਹਿੰਦਾ ਆ, ਰਾਤ ਨੂੰ ਫਿਰ ਜ਼ਿਆਦਾ ਟਾਈਮ ਏਸੀ 'ਚ ਰਹਿਣ ਨਾਲ ਨਾ ਪਾਪਾ ਫਿਰ ਬਿਮਾਰ ਜਿਹਾ ਹੋ ਜਾਂਦਾ, ਛਿੱਕਾਂ ਛੁੱਕਾਂ ਜਿਹੀਆਂ ਲੱਗ ਜਾਂਦੀਆਂ ਪਾਪੇ ਨੂੰ, ਜ਼ੁਕਾਮ ਜਿਹਾ ਹੋ ਜਾਂਦਾ। ਤੇ ਫਿਰ ਵੀ ਦਿਨੇ ਦਿਨੇ ਆਪਾਂ ਬਿਠਾ ਲਈਦਾ ਹੈ, ਜ਼ਿਆਦਾ ਸਿਆਣਾ ਨਾ, ਸਿਆਣੇ ਨੂੰ ਠੰਡ ਵੀ ਜ਼ਿਆਦਾ ਉਹਨਾਂ ਤੋਂ ਝੱਲਣੀ ਹੁੰਦੀ ਹੁੰਦੀ ਤੇ ਨਾ ਗਰਮੀ। ਫੇਰ ਵੀ ਆਪਾਂ ਚਲੋ ਵੀ ਗਰਮੀ ਗਰਮੀ ਹੈ ਨਾ ਬਈ, ਦੁਪਹਿਰਾ ਦੁਪਹਿਰਾ ਉੱਥੇ ਮੇਰੇ ਕੋਲ ਰਹਿੰਦਾ ਆ, ਕੰਬਲ ਕੁੰਬਲ ਦੇ ਕੇ ਪਾ ਦਈਦਾ ਆ। ਤੇ ਬਾਕੀ ਫਿਰ ਬਾਅਦ ਚੋਂ ਬਾਹਰ ਪੈ ਕੇ ਖੁਸ਼ ਆ ਜ਼ਿਆਦਾ ਪਾਪਾ ਕੂਲਰ ਮੂਹਰੇ। ਚਲੋ ਠੀਕ ਹੈ, ਅੱਜ ਦਾ ਫਿਰ ਮੈਨੂੰ ਲੱਗਦਾ ਲੰਮਾ ਹੋ ਜਾਣਾ ਬਲੌਗ, ਤੇ ਆਪਾਂ ਬਲੌਗ ਨੂੰ ਇੱਥੇ ਕਰਦੇ ਹਾਂ ਐਂਡ, ਤੇ ਮਿਲਦੇ ਹਾਂ ਕੋਈ ਨਾ ਅਗਲੇ ਬਲੌਗ 'ਚ। ਤੇ ਸਾਰਿਆਂ ਨੇ ਆਪਣਾ ਰੱਖੋ ਧਿਆਨ। ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।